ਅੱਜ ਦੀ ਦੁਨੀਆ ਨੇ, ਅੱਜ ਦੀ ਲੜਕੀਆਂ ਨੇ ਸਾਡੇ punjab ਨੂੰ ਸ਼ਰਮਸਾਰ ਕਰਕੇ ਰੱਖ ਦਿੱਤਾ, ਕਿਉਂਕਿ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਕੁੜੀ ਜਿਸ ਦਾ ਨਾਮ ਅਮਨਦੀਪ ਕੌਰ ਹੈ ਤੇ ਉਸ ਦੀ ਉਮਰ ਸਿਰਫ 10 ਸਾਲ ਦੀ ਹੈ ਤੇ ਉਹ ਮੋਗਾ ਸ਼ਹਿਰ ਦੀ ਰਹਿਣ ਵਾਲੀ ਹੈ, ਜਿਸ ਦੇ ਘਰ ਦੇ ਵਿੱਚ ਉਸ ਦੇ ਪਿਤਾ ਸ੍ਰੀ, ਜਿਸ ਦੇ ਘਰ ਦੇ ਵਿੱਚ ਉਸ ਦੇ ਮਾਤਾ ਰਹਿੰਦੇ ਹਨ ਤੇ ਉਸ ਦਾ ਇੱਕ ਵੱਡਾ ਭਰਾ ਹੈ ਜੋ ਬਾਹਰ ਵਿਦੇਸ਼ ਵਿੱਚ ਗਿਆ ਹੋਇਆ ਹੈ। ਉਸ ਦੀ ਮਾਂ ਅਤੇ ਉਹ ਅਮਨਦੀਪ ਦੋਨੋਂ ਹੀ ਘਰ ਵਿੱਚ ਰਹਿੰਦੀਆਂ ਹਨ। ਉਸ ਲੜਕੀ ਦਾ ਪਿਤਾ ਕਈ ਸਾਲ ਪਹਿਲਾਂ, ਘੱਟੋ ਘੱਟ 8 ਤੋਂ 10 ਸਾਲ ਪਹਿਲਾਂ ਅਕਾਲ ਚਲਾਣਾ ਕਰ ਗਏ ਸੀ ਐਕਸੀਡੈਂਟ ਦੇ ਕਾਰਨ, ਜਿਸ ਤੋਂ ਬਾਅਦ ਉਹ ਕੁੜੀ ਆਪਣੇ ਆਪ ਨੂੰ ਜਵਾਨ ਸਮਝਣ ਲੱਗ ਜਾਂਦੀ ਹੈ ਤੇ ਜਵਾਨ 10 ਸਾਲ ਦੀ ਉਮਰ ਵਿੱਚ ਗਲਤ ਕੰਮ ਕਰਨੇ ਸ਼ੁਰੂ ਕਰ ਦਿੰਦੀ ਹੈ। ਇਹ ਨਤੀਜਾ ਉਦੋਂ ਪਤਾ ਲੱਗਿਆ, ਇਸ ਗੱਲ ਦਾ ਉਦੋਂ ਪਤਾ ਲੱਗਿਆ ਜਦੋਂ ਉਸਦੀ ਮਾਂ ਨੇ ਉਸ ਨੂੰ ਰੰਗੇ ਹੱਥੀਂ, ਜਦੋਂ ਉਸਦੀ ਮਾਂ ਨੇ ਆਪਣੀ ਧੀ ਨੂੰ ਰੰਗੇ ਹੱਥੀਂ ਇੱਕ ਹੋਟਲ ਦੇ ਵਿੱਚ, ਇਸ ਗੱਲ ਦਾ ਉਦੋਂ ਪਤਾ ਲੱਗਿਆ ਜਦੋਂ ਉਸਦੀ ਮਾਂ ਨੇ ਆਪਣੀ ਧੀ ਨੂੰ ਇੱਕ ਹੋਟਲ ਦੇ ਵਿੱਚ ਇਕੱਠੇ ਪੰਜ ਲੜਕਿਆਂ ਦੇ ਨਾਲ ਸੰਬੰਧ ਬਣਾਉਂਦੇ ਹੋਏ ਫੜਿਆ, ਤਾਂ ਉਸਦੇ ਮਾਂ ਦੇ ਵੀ ਹੋਸ਼ ਉੱਡ ਗਏ ਸੀ। ਪਰ ਉਸਦੀ ਮਾਂ ਪੂਰੀ ਤਰ੍ਹਾਂ ਸ਼ਰਮਸਾਰ ਹੋ ਚੁੱਕੀ ਸੀ ਕਿ 10 ਸਾਲਾਂ ਦੀ ਲੜਕੀ, ਪੰਜ ਮੁੰਡਿਆਂ ਦੇ ਨਾਲ ਸੰਬੰਧ, ਤੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਦਾ ਕਰੈਕਟਰ ਕਿਹੋ ਜਿਹਾ ਹੋਵੇਗਾ, ਸੋਚਣ ਵਾਲੀ ਗੱਲ ਤਾਂ ਇਹ ਹੈ। ਇਸ ਗੱਲ ਨੂੰ ਲੈ ਕੇ ਉਸ ਦੀ ਮਾਂ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀ ਹੈ ਤੇ ਜਦੋਂ ਉਹ ਆਪਣੀ ਧੀ ਨੂੰ ਪੰਜ ਮੁੰਡਿਆਂ ਦੇ ਨਾਲ ਇਕੱਠਾ ਫੜਦੀ ਹੈ, ਤਾਂ ਉਹ ਹੋਟਲ ਦੇ ਵਿੱਚ ਹੀ ਆਪਣੀ ਧੀ ਦੀ ਬਹੁਤ ਹੀ ਜ਼ਿਆਦਾ ਕੁੱਟਮਾਰ ਕਰਦੀ ਹੈ। ਲੜਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਹਨ, ਪਰ ਉਸ ਦੀ ਮਾਂ ਅੰਦਰੋਂ ਉਸ ਨੂੰ ਦਰਵਾ ਅੰਦਰੋਂ ਉਸ ਰੂਮ ਪਰ ਅੰਦਰੋਂ ਉਸ ਦੀ ਮਾਂ ਉਸ ਕਮਰੇ ਨੂੰ ਲੋਕ ਲਗਾ ਦਿੰਦੀ ਹੈ, ਜਿਸ ਦੇ ਕਾਰਨ ਉਹ ਅੰਦਰ ਬੰਦ ਹੋ ਜਾਂਦੇ ਹਨ ਤੇ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ। ਤੁਰੰਤ ਹੀ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ ਤੇ ਜਦੋਂ ਉਸ ਤੋਂ ਬਾਅਦ ਉਸ ਲੜਕੀ ਦਾ ਮੈਡੀਕਲ ਟੈਸਟ ਕੀਤਾ ਜਾਂਦਾ ਹੈ, ਤਾਂ ਪੰਜ ਲੜਕਿਆਂ ਦੇ ਨਾਲ ਸਰੀਰਕ ਸੰਬੰਧ ਬਣਾਉਣ ਦੀ ਰਿਪੋਰਟ ਸਾਹਮਣੇ ਆਉਂਦੀ ਹੈ, ਜਿਸ ਨੂੰ ਦੇਖ ਕੇ ਉਸ ਦੀ ਮਾਂ ਆਪਣਾ ਹੱਥ ਮੱਥੇ ਤੇ ਮਾਰਦੀ ਹੈ ਤੇ ਰੋਣ ਲੱਗ ਜਾਂਦੀ ਹੈ।
ਆਪਣੇ ਘਰ ਵਾਲੇ ਨੂੰ ਯਾਦ ਕਰਕੇ ਬਹੁਤ ਹੀ ਜ਼ਿਆਦਾ ਉਸ ਨੂੰ ਪਛਤਾਵਾ ਹੁੰਦਾ ਹੈ। ਉਹ ਸੋਚਦੀ ਹੈ ਕਿ ਜੇਕਰ ਅੱਜ ਮੇਰੇ ਘਰ ਵਾਲਾ ਹੁੰਦਾ ਤਾਂ ਹੋ ਸਕਦਾ ਅੱਜ ਮੇਰੀ ਧੀ ਅਜਿਹੀ ਨਾ ਹੁੰਦੀ। ਮੇਰੀ ਧੀ ਨੂੰ ਆਪਣੇ ਪਿਓ ਦੀ ਘਾਟ ਹੋਣ ਕਰਕੇ, ਪਿਓ ਦਾ ਡਰ ਨਾ ਹੋਣ ਕਰਕੇ ਉਹ ਅਜਿਹੇ ਹਾਲਾਤਾਂ ਉੱਤੇ ਉਤਰ ਆਈ ਤੇ ਉਸ ਦੀ ਮਾਂ ਨੂੰ ਇਸ ਕਰਕੇ ਉਸ ਉੱਤੇ ਸ਼ੱਕ ਹੋ ਚੁੱਕਿਆ ਸੀ ਕਿ ਮੇਰੀ ਧੀ ਅਜਿਹਾ ਕੰਮ ਕਰ ਰਹੀ ਹੈ, ਕਿਉਂਕਿ ਉਸ ਦੀ ਮਾਂ ਨੇ ਉਸ ਨੂੰ ਮੋਬਾਈਲ ਫੋਨ ਦੇ ਵਿੱਚ ਦੂਜੀਆਂ ਗਲਤ ਵੀਡੀਓ ਦੇਖਦੇ ਹੋਏ ਭਰੀ ਰੰਗੀ ਹੱਥ ਫੜਿਆ ਸੀ, ਕਈ ਵਾਰ ਰੰਗੇ ਹੱਥ ਫੜਿਆ ਸੀ, ਜਿਸ ਕਰਕੇ ਉਸ ਤੋਂ ਬਾਅਦ ਉਸ ਦੀ ਮਾਂ ਆਪਣੀ ਧੀ ਦਾ ਪੂਰਾ ਧਿਆਨ ਰੱਖਦੀ ਹੈ ਤੇ ਉਸ ਦੀ ਜਿਹੜੀ ਮਤਲਬ ਫੋਨ ਤੇ ਕਾਲਾਂ ਹੁੰਦੀਆਂ, ਉਹਨਾਂ ਨੂੰ ਟਰੈਕ ਕਰਕੇ ਤੇ ਉਸ ਦਾ ਪਿੱਛਾ ਕਰਦੀ ਹੈ ਤੇ ਹੋਟਲ ਦੇ ਵਿੱਚ ਉਹਨਾਂ ਨੂੰ ਫੜ ਕੇ ਉਹ ਪੰਜ ਮੁੰਡਿਆਂ ਨੂੰ ਤੇ ਸਜ਼ਾ ਦਿਵਾਉਂਦੀ ਹੈ ਤੇ ਆਪਣੀ ਲੜਕੀ ਨੂੰ ਵੀ ਉਹ ਘੱਟੋ ਘੱਟ 1 ਸਾਲ ਦੀ ਸਜ਼ਾ ਪੁਲਿਸ ਤੋਂ ਦਿਵਾਉਂਦੀ ਹੈ ਕਿ ਇਸ ਨੂੰ ਵੀ ਥਾਣੇ ਦੇ ਵਿੱਚ ਰੱਖਿਆ ਜਾਵੇ ਤਾਂ ਜੋ ਅਜਿਹਾ ਕਦਮ ਕਦੇ ਵੀ ਨਾ ਚੁੱਕੇ। ਪਰ ਉਹ ਕੁੜੀ ਆਪਣੇ 6 ਮਹੀਨੇ ਦੀ ਸਜ਼ਾ ਹੋਣ ਤੋਂ ਬਾਅਦ ਕੰਨਾਂ ਨੂੰ ਹੱਥ ਲਾਉਂਦੀ ਹੈ ਤੇ ਆਪਣੀ ਮਾਂ ਦੇ ਸਿਰ ਤੇ ਹੱਥ ਰੱਖ ਕੇ ਵਿਸ਼ਵਾਸ ਦਿਵਾਉਂਦੀ ਹੈ ਕਿ ਮੈਂ ਅਜਿਹਾ ਕੰਮ ਕਦੇ ਵੀ ਨਹੀਂ ਕਰਾਂਗੀ, ਇੱਥੇ ਗ੍ਰਿਫਤਾਰੀ ਤੋਂ ਮੁਕਤ ਕਰਵਾਇਆ ਜਾਵੇ। ਉਸ ਦੀ ਮਾਂ ਆਪਣੀ ਧੀ ਦਾ ਤਰਸ ਕਰਕੇ ਉਸ ਨੂੰ ਮੁਕਤ ਕਰਵਾਉਂਦੀ ਹੈ ਤੇ ਉਹ ਧੀ ਹੁਣ ਘੱਟੋ ਘੱਟ 18 ਸਾਲਾਂ ਦੀ ਹੋ ਚੁੱਕੀ ਹੈ, ਪਰ ਉਸਨੇ ਕਦੇ ਵੀ ਉਸ ਤੋਂ ਬਾਅਦ ਆਪਣੀ ਮਾਂ ਦੀ ਕਸਮ ਖਾਣ ਤੋਂ ਬਾਅਦ ਗਲਤ ਕੰਮ ਨਹੀਂ ਕੀਤਾ। ਇਹ ਉਸ ਲਈ ਬਹਾਦਰੀ ਦੀ ਗੱਲ ਹੈ। ਪਰ ਆਪਣੇ ਬੱਚਿਆਂ ਨੂੰ ਕਦੇ ਵੀ ਛੋਟੀ ਉਮਰ ਦੇ ਵਿੱਚ ਫੋਨ ਨਾ ਦਵੋ ਤੇ ਜੇਕਰ ਦਿੰਦੇ ਹੋ ਤਾਂ ਉਹਨਾਂ ਦਾ ਹਮੇਸ਼ਾ ਧਿਆਨ ਰੱਖੋ, ਕਿਉਂਕਿ ਫੋਨਾਂ ਦੇ ਰਾਹੀਂ ਅੱਜ ਕੱਲ੍ਹ ਬੱਚੇ ਬਹੁਤ ਹੀ ਜ਼ਿਆਦਾ ਗਲਤ ਵਿਗੜ ਜਾਂਦੇ ਹਨ, ਜਿਸ ਕਰਕੇ ਉਹਨਾਂ ਨੂੰ ਬਾਅਦ ਦੇ ਵਿੱਚ ਮਾਤਾ ਪਿਤਾ ਨੂੰ ਪਛਤਾਉਣਾ ਪੈਂਦਾ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪਰਮਾਤਮਾ ਉਹਨਾਂ ਦੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।